ਆਹ ਲੈ ਕੇ ਆਉਂਦੇ ਤੁਸੀਂ ਹਜ਼ਾਰ ਹਜ਼ਾਰ ਰੁਪਏ ਚ, ਆਹ ਕੀ ਆ ਦੱਸ? ਆ ਆ ਫੁੱਦੂ ਬਣਾਉਂਦੇ ਆ ਮੰਗਾਈ ਸੀ ਤੁਸੀਂ ਯਾਰ। ਆਹ ਫਟਿਆ ਹੋਇਆ ਦੇਖੋ, ਮੰਗਾਇਆ ਇਹਨਾਂ ਨੇ branded ਸਮਾਨ ਸੀਗਾ ਤੇ ਬਦਲੇ ਦੇ ਵਿੱਚ ਆਇਆ ਕੀ ਹੈ? ਆ ਆਇਆ ਵਾ ਯਾਰ। ਅਸੀਂ ਆਹ ਆਰਡਰ ਕੀਤਾ ਸੀਗਾ ਯਾਰ, ਲੋਕਾਂ ਨੇ ਆਹ ਤੂੰ ਗੱਲਾਂ ਮਾਰਦਾ ਮੈਂ ਦੱਸ, ਇਹ ਆਰਡਰ ਕੀਤਾ ਸੀ ਉਹਨਾਂ ਨੇ। ਨਹੀਂ, ਹੁਣ ਕੰਪਨੀ ਬੁਲਾ ਆਪਣੀ, ਬੁਲਾ ਆਪਣੀ, ਬੁਲਾ ਕੰਪਨੀ ਆਪਣੀ
ਤੁਸੀਂ ਗੱਲ ਕਰੋ, ਗੱਲ ਕਰੋ, ਤੁਸੀਂ ਕੰਪਨੀ ਨੂੰ ਬੁਲਾਓ।
ਯਾਰ, ਬੁਲਾਓ ਤੁਸੀਂ, ਮਨਾਓ, ਤੂੰ ਆਪਣੇ ਮਾਲਕ ਨੂੰ ਬੁਲਾ, ਬੁਲਾ ਆਪਣੇ ਮਾਲਕ ਨੂੰ, ਬੁਲਾ ਬਈ ਬੁਲਾ।
ਅਸੀਂ ਜੇ ਖੋਲ ਕੇ ਚੈੱਕ ਕਰਾਂਗੇ, ਅਸੀਂ ਪੈਕ ਕਰਕੇ ਤੁਹਾਨੂੰ ਦੇਣ ਆਵਾਂਗੇ, ਤੁਸੀਂ ਚੈੱਕ ਨਹੀਂ ਕਰੋਗੇ ਖੁੱਲਿਆ ਕਿ ਨਹੀਂ ਖੁੱਲਿਆ,
ਹੂੰ
ਤੁਹਾਨੂੰ ਪਹਿਲਾਂ ਉਸ ਚੀਜ਼ ਤੇ ਵੀ ਡਾਊਟ ਆਊ ਆਊਗਾ ਨਾ।
ਠੀਕ ਹੈ।
ਇਸ ਕਰਕੇ ਅਸੀਂ ਖੋਲਦੇ ਨਹੀਂ ਗੇ ਤੇ ਨਾ ਹੀ ਸਾਨੂੰ ਕੰਪਨੀ ਨੇ ਇੰਨਾ ਅਹੁਦਾ ਦਿੱਤਾ ਕਿ ਤੁਸੀਂ ਕਸਟਮਰ ਦਾ ਪਾਰਸਲ ਖੋਲ੍ਹਣਾ।
ਨਹੀਂ ਨਹੀਂ ਖੋਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਜੈ ਕੁਮਾਰ। ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਇਸ ਤਰ੍ਹਾਂ ਦੇਖੀਆਂ ਹੋਣੀਆਂ, ਫਲਿੱਪਕਾਰਟ ਤੋਂ ਜਾਂ ਆਨਲਾਈਨ ਆਰਡਰ ਕਰਦੇ ਆ ਤੇ ਉਹਦੇ ਵਿੱਚ ਨਕਲੀ ਕੱਪੜੇ ਨਜ਼ਰ ਆਉਂਦੇ ਨੇ। ਆਹ ਬਾਈ ਆ ਤੇ ਇਹਦੇ ਹੱਥ ਦੇ ਵਿੱਚ ਆ ਦੇਖ ਸਕਦੇ ਹੋ, ਕਿਹੜਾ ਆਰਡਰ ਬਾਈ ਇਹ
ਇਹਨਾਂ ਨੂੰ ਪੁੱਛੋ।
ਹੈ? ਕਿਹੜਾ ਆਰਡਰ ਹੈ?
Online ਆਰਡਰ ਹੈ ਜੀ, ਇਹਨਾਂ ਨੇ ਕੀਤਾ ਸੀਗਾ।
ਹੈ
Online ਆਰਡਰ ਇਹਨਾਂ ਨੇ ਕੀਤਾ ਸੀਗਾ ਜੀ, ਇਹਨਾਂ ਨੂੰ ਪੁੱਛੋ ਉਹਨਾਂ ਨੂੰ।
ਆ ਕੱਪੜੇ ਤਾਂ ਜਾਲੀ ਨਿਕਲੇ ਇਹਦੇ 'ਚ,
ਇਹ ਸਹੀ 'ਚ ਸਾਡਾ ਰੋਲ ਕਿ ਨਹੀਂ ਹੁੰਦਾ ਵਾ ਜੀ, ਜਿਹੜਾ ਇਹਨਾਂ ਨੇ ਜਿਹੜਾ ਇਹਨਾਂ ਨੇ ਮੰਗਾਇਆ, ਇਹਨਾਂ ਨੂੰ ਕੰਪਨੀ ਨੂੰ ਪਤਾ ਹੁੰਦਾ ਜੀ, ਠੀਕ ਹੈ ਨਾ
ਕਿਹਦਾ ਰੋਲ ਹੁੰਦਾ ਫਿਰ? ਤੁਸੀਂ ਇਦਾਂ ਦੀਆਂ ਕੰਪਨੀਆਂ 'ਚ ਕਿਉਂ ਕੰਮ ਕਰਦੇ ਹੋ?
ਜੀ। ਇਹ ਥਰਡ ਪਾਰਟੀ ਕਿਨਾਂ ਦੇ ਆਪਣਾ ਜਦੋਂ ਕਿਨਾਂ ਦੇ ਆਪਾਂ ਆਰਡਰ ਮੰਗਾਇਆ ਜਾਂਦਾ ਨਾ, ਉਹ 'ਚ ਕਿਨਾਂ ਦੇ ਆਪਾਂ ਨੂੰ ਖੁਦ ਨੂੰ ਵੀ ਚੈੱਕ ਕਰਨਾ ਪੈਂਦਾ ਕਿ ਇਹ 'ਚ ਰਿਟਰਨ ਪਾਲਿਸੀ ਸਾਡੀ ਹੈਗੀ ਹੈ ਕਿ ਨਹੀਂ ਹੈਗੀ, ਠੀਕ ਹੈ ਨਾ ਜੀ।
ਹੂੰ
ਉਹ ਚੈੱਕ ਕਰਕੇ ਫਿਰ ਕਿਨਾਂ ਦੇ ਆਪਾਂ ਨੂੰ ਵੀ ਦੇਖਣਾ ਚਾਹੀਦਾ ਨਾ ਕਿ ਆਪਾਂ ਫਿਰ ਉਸ ਹਿਸਾਬ ਨਾਲ ਮੰਗਾਈਏ, ਠੀਕ ਹੈ ਨਾ ਜੀ।
ਹੂੰ ਨਹੀਂ, ਤੁਸੀਂ ਇਦਾਂ ਤਾਂ ਕਹਿ ਰਹੇ ਹੋ ਵੀ ਇਸ ਤਰੀਕੇ ਨਾਲ ਬਣਾਈ ਮੰਗਾਈਏ ਵੀ ਲੋਕਾਂ ਨੂੰ ਸਹੀ ਸਮਾਨ ਤਾਂ ਦਿਓ ਤੁਸੀਂ ਫਿਰ।
ਇਹ 'ਚ ਜੀ ਸਾਡਾ ਕੋਈ ਰੋਲ ਨਹੀਂ ਹੁੰਦਾ, ਅਸੀਂ ਸਿਰਫ delivery ਕਰਨੀ ਹੈ ਕੰਪਨੀ ਨੂੰ।
ਹਾਂ, ਤੇ ਬੁਲਾਓ ਫਿਰ, ਕਿਹਨੇ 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 ਦਿੱਤਾ ਤੁਹਾਨੂੰ ਇਹ ਡਿਲੀਵਰ ਕਰਨ ਨੂੰ, ਕਿਹਨੇ ਦਿੱਤਾ?
ਕੰਪਨੀ ਇਹ ਕੰਪਨੀ ਇਹ ਕੰਪ ਇਹ ਸਾਨੂੰ ਪਿੱਛੋਂ ਕੰਪਨੀ ਵੱਲੋਂ ਆਇਆ ਜੀ।
ਹੈਗਾ ਕੋਈ ਮੈਨੇਜਰ? ਉਹ ਮੈਨੇਜਰ ਹੈਗਾ ਕੋਈ ਉਹਦਾ?
ਹਾਂਜੀ, ਮਨੀ
ਬੁਲਾਓ ਉਹਨੂੰ ਮੌਕੇ ਤੇ ਬੁਲਾਓ, ਕਰੋ ਫੋਨ ਉਹਨੂੰ, ਕਰੋ ਫੋਨ, ਬੁਲਾਓ ਮੈਨੇਜਰ ਨੂੰ। ਕਿ ਮੈਨੇਜਰ ਨੇ ਪੈਕ ਕੀਤਾ? ਪੈਕਿੰਗ ਕਿਹਨੇ ਕੀਤੀ ਹੈ?
ਪੈਕਿੰਗ ਪਿੱਛੋਂ ਹੀ ਹੁੰਦੀ ਹੈ ਜੀ, ਪੈਕਿੰਗ ਪਿੱਛੋਂ ਹੀ ਆਉਂਦੀ ਹੈ ਕੰਪਨੀ ਵੱਲੋਂ।
ਹੈ ਕੋਈ ਚੈਕਿੰਗ ਨਹੀਂ ਹੁੰਦੀ ਇਹਨਾਂ ਦੀ?
ਨਹੀਂ ਜੀ, ਇਹਨਾਂ ਦੀ ਕੋਈ ਚੈਕਿੰਗ ਨਹੀਂ ਹੁੰਦੀ, ਖੁੱਲ੍ਹਾ ਪੀਸਿੰਗ ਇਹਨਾਂ ਦੇ ਆਪਾਂ ਫਿਰ ਕੰਪਨੀ ਨੂੰ ਨਹੀਂ ਦੇ ਸਕਦੇ ਜੇ ਆਪਾਂ ਚੈੱਕ ਕਰਾਂਗੇ ਤਾਂ।
ਨਹੀਂ, ਬੁਲਾਓ ਉਹਨਾਂ ਨੂੰ, ਬੁਲਾਓ ਬੁਲਾਓ।
नहीं, ये क्या और इस पे डबल लोगो भी लगा है इस पे।
ਹੂੰ ਹੂੰ
अगर पहले कंपनी का लग के आता है उसके ऊपर अलग से लगा हुआ है, और ऊपर से ये देखो पहले सुकड़ा हुआ है, खुला हुआ है, ऊपर जैसे चिपकाया हुआ है, जैसे मालूम पड़े चेंज किया हुआ है इसे।
ਹੂੰ ਹੂੰ ਇਹ ਚੇਂਜ ਕੀਤਾ ਗਿਆ ਲੱਗ ਰਿਹਾ।
हाँ लग रहा है वैसे। वो खुला जब मैंने खोला था तब यहाँ पर छोटा हुआ था ये।
ਹੂੰ
ਹੈਲੋ,
आपने ऑर्डर करा था ये?
हाँ जी।
क्या क्या मंगाया क्या था?
टी shirt मंगाई थी।
हम्म किस तरह की मंगाई थी आपने?
ਮੀਡੀਆ ਬੁਲਾ ਲਈ ਇਹਨਾਂ ਨੇ।
ऑनलाइन देखा भी होगा ना?
हाँ जी।
हम्म
ਹਾਂ
पोलो।
ये तो branded है भाई, ਆਇਆ ਕੀ ਹੈ ਫਿਰ?
हाँ ये पुराना पैंट। हाँ
ਇਹ ਜਿਹੜੀ ਉਹ ਰੇੜੀਆਂ ਤੇ ਵੇਚਦੇ ਉਹ ਵਾਲੀ ਪੈਕਿੰਗ ਕੀਤੀ ਹੋਈ ਆ
और क्या, वही वाली पैकिंग है।
ਬਾਈ। ਆ ਕੀ ਆ ਦੇਖ, ਇੱਧਰ ਦੇਖ, ਆ ਚੀਜ਼ ਮੰਗਾਈ ਹੈ ਇਹਨਾਂ ਨੇ, ਆਹੀ ਮੰਗਾਈ ਆ, ਇੱਧਰ ਦੇਖ।
ਭਾਜੀ, ਇਹ ਕੰਪਨੀ ਨੂੰ ਕੰਪਨੀ ਨੂੰ ਪਤਾ ਤੇ ਕਸਟਮਰ ਨੂੰ ਪਤਾ, ਸਾਡਾ ਸਿਰਫ ਕੰਮ ਡਿਲੀਵਰ ਕਰਨਾ ਹੈ ਜੀ। ਅਸੀਂ ਸਾਨੂੰ ਕੰਪਨੀ ਵੱਲੋਂ ਇਹ ਨਹੀਂ ਪਤਾ ਹੁੰਦਾ ਤੇ ਅਸੀਂ ਸਾਨੂੰ ਅਸੀਂ ਖੋਲ ਸਾਡੇ ਅਸੀਂ ਕੰਪਨੀ ਕਿਉਂ ਫਰੋਡ ਕਰੇ?
ਬ੍ਰਦਰ ਮੰਨ ਗਏ ਤੁਸੀਂ ਡਿਲੀਵਰ ਕਰਦੇ ਹੋ, ਠੀਕ ਆ, ਹੁਣ ਤੁਹਾਡੀ ਤੁਹਾਡੀ ਕੰਪਨੀ ਫਰਾਡ ਕਰ ਰਹੀ ਹੈ, ਦਾ ਮਤਲਬ ਫਰਾਡ ਕਰ ਰਹੀ ਹੈ ਤੁਹਾਡੀ ਕੰਪਨੀ।
ਕੰਪਨੀ ਫਰੋਡ ਕਿਉਂ ਕਰੇਗੀ ਸਰ?
ਆ ਕੀ ਹੈ ਬ੍ਰਦਰ? ਆ ਚੀਜ਼ ਮੰਗਾਈ ਆ, ਆ ਦੇਖੋ ਇੱਕ ਵਾਰੀ ਕੈਮਰੇ ਦੇ ਵਿੱਚ ਦੇਖੋ, ਆ ਜਿਹੜੀ ਚੀਜ਼ ਹੈ, ਇਹ ਚੀਜ਼ ਦੇਖ ਕੇ ਇਹਨਾਂ ਨੇ ਆਰਡਰ ਕੀਤਾ ਸੀਗਾ ਤੇ ਬਦਲੇ ਦੇ ਵਿੱਚ ਆਇਆ ਕੀ ਹੈ?
ਭਾਜੀ
ਆ ਫੜ ਬਈ ਇੱਕ ਮਿੰਟ, ਆ ਫੜ, ਇੱਕ ਮਿੰਟ, ਬਦਲੇ ਦੇ ਵਿੱਚ ਆਇਆ ਕੀ ਹੈ?
खुद देखो पहले, ये फटा हुआ है।
ਟੈਗ ਵੀ ਜਿਹੜੇ ਦੋ ਦੋ ਲਗਾਏ ਗਏ ਨੇ ਇੱਧਰ।
हाँ देखो, ये देखो फटा हुआ है यहाँ।
ਆਹ ਦੇਖੋ, ਪੈਕਿੰਗ ਵੀ ਜਿਹੜੀ
मैं कैसे मानूँ ये अगर चेंज नहीं है?
ਕਿੱਥੇ ਫਟਿਆ ਹੋਇਆ? ਕਿੱਥੇ?
ਆ, ਡਬਲ ਟੈਗ ਕਿਉਂ ਲੱਗਾ ਬਈ?
ਇਹ ਪਹਿਲਾਂ ਕਿਸੇ ਹੋਰ ਪਾਸੇ ਕਹਿੰਦਾ, ਫਿਰ ਇੱਧਰ ਆਇਆ ਹੁੰਦਾ।
ਮਤਲਬ ਜਿਹੜਾ ਆਪਾਂ ਜਿਹੜਾ ਮੇਰੀ ਗੱਲ ਮੇਰੀ ਗੱਲ ਸੁਣੋ।
ਪਹਿਲਾਂ ਮੰਨ ਲਓ, ਪਹਿਲਾਂ ਇਹਨਾਂ ਕੋਲ, ਮੇਰੀ ਗੱਲ ਸੁਣੋ, ਪਹਿਲਾਂ ਪਹਿਲਾਂ ਇਹਨਾਂ ਕੋਲ ਗਿਆ, ਇਹਨਾਂ ਨੇ ਕੈਂਸਲ ਕਰਤਾ, ਇਹਦੀ ਦੂਜੇ ਪਾਸੇ ਚਲੀ ਗਿਆ ਹੁੰਦਾ, ਉਹੀ ਘੁੰਮ ਕੇ ਇੱਧਰ ਆ ਜਾਣਾ ਹੁੰਦਾ।
ਹਾਂ, ਹੂੰ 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 ਨਹੀਂ ਤੇ ਫਿਰ ਬਈ ਕੱਪੜਾ ਤਾਂ ਦੇਖੋ ਨਾ ਯਾਰ, ਕੱਪੜਾ ਆਹ- ਮੇਰੀ ਗੱਲ ਸੁਣ, ਆ ਕਿੰਨੇ ਕਿੰਨੇ ਕੁ ਦਾ ਹੋਊਗਾ ਇਹ ਇਹ ਤੁਹਾਡੇ ਹਿਸਾਬ ਨਾਲ ਬ੍ਰਦਰ, ਤੁਹਾਡੇ ਹਿਸਾਬ ਨਾਲ?
ਮੈਂ ਤੁਹਾਡੀ ਗੱਲ ਮੰਨ- ਮੇਰੇ ਇਹ ਮੇਰੀ ਸੁਣ, ਮੈਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਤੁਹਾਡੀ ਗੱਲ ਮੰਨ ਲਈ।
ਹਾਂ, ਹੂੰ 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 ਹੂੰ
ਇਹਨਾਂ ਨੇ ਆਰਡਰ ਕੀਤਾ, ਇਹਨਾਂ ਨੇ ਰਿਟਰਨ ਪਾਲਿਸੀ ਤਾਂ ਨਹੀਂ ਚੈੱਕ ਕੀਤੀ। ਗਲਤੀ ਕਿਹਨਾਂ ਦੀ ਇੱਥੇ? ਇਹਨਾਂ ਦੀ ਹੈ। ਇਹ ਸਾਡਾ ਕੰਮ ਹੈ delivery ਕਰਨਾ, ਚਾਹੇ ਪਾਰਸਲ ਜਿੰਨਾ ਮਰਜ਼ੀ ਮਹਿੰਗਾ ਹੋਵੇ। ਉਦੋਂ ਤਾਂ ਕੋਈ ਕੁਛ ਕਹਿੰਦਾ ਨਹੀਂ ਹੈਗਾ। ਜਦੋਂ ਮਹਿੰਗੇ ਮਹਿੰਗੇ ਪਾਰਸਲ ਸਾਥੋਂ ਟੁੱਟ ਜਾਂਦੇ ਆ ਜਾਂ ਕੁਝ ਹੋਰ ਜਾਂਦੇ ਆ, ਕੋਈ ਨਹੀਂ ਆਉਂਦਾ ਮੀਡੀਆ ਉਦੋਂ।
ਹੂੰ
ਸਾਨੂੰ ਉੱਥੇ ਵੀ ਕੋਈ ਬਲੇਮ ਨਹੀਂ ਕਰਨਾ ਆਉਂਦਾ ਹੈਗਾ,
ਹੂੰ
यार टूटा हुआ निकलता, सेम चीज़ तो निकलती है।
ਠੀਕ ਹੈ ਨਾ? ਨਹੀਂ, ਜੇ ਮੇਰੀ ਗੱਲ ਸੁਣੋ, ਸਾਡਾ ਕਦੇ ਵੀ ਆਹ ਪਾਟਿਆ ਹੋਇਆ ਪਾਰਸਲ ਇੱਦਾਂ ਚਲੇ ਜਾਊ ਨਾ ਮੇਰੇ ਸਾਡਾ ਪਾਰਸਲ ਆਹ ਆਹ ਮੇਰੀ ਗੱਲ, ਕੰਪਨੀ ਗਲਤੀ ਕੰਪਨੀ ਦੀ ਆ।
ਬ੍ਰਦਰ, ਮੇਰੀ ਮੇਰੀ ਗੱਲ ਮੇਰੀ ਗੱਲ ਸੁਣੋ। ਠੀਕ ਆ, ਤੁਹਾਡੀ ਗਲਤੀ ਨਹੀਂ, ਤੁਸੀਂ ਕਹਿ ਰਹੇ ਹੋ ਮੇਰੀ ਗਲਤੀ ਨਹੀਂ। ਇਹਨਾਂ ਨੇ ਜੇ ਪੰਜ ਸੌ ਦਾ ਸਮਾਨ ਆਰਡਰ ਕੀਤਾ ਤੇ ਪੰਜ ਸੌ ਵਾਲਾ ਮਿਲਣਾ ਚਾਹੀਦਾ ਨਾ।
ਸਾਡਾ ਇਹ ਪਾਟਾ ਹੋਇਆ ਪਾਰਸਲ ਹੀ ਵਾਪਸ ਲੈ ਕੇ ਜਾਵਾਂਗੇ ਨਾ, ਇਹ ਪੈਸੇ ਸਾਡੇ ਕੱਟੇ ਜਾਂਦੇ ਆ।
ਹੂੰ ਹੂੰ ਤੇ ਬਾਈ ਨਾ ਕਰੋ ਫਿਰ ਇਦਾਂ ਦੀਆਂ ਕੰਪਨੀਆਂ 'ਚ ਕੰਮ ਯਾਰ, ਕਿਉਂ ਕਰਦੇ ਹੋ?
ਕੰਪਨੀ ਕੁਛ ਨਹੀਂ ਸੁਣਦੀ ਉੱਥੇ। ਵੀਰੇ, ਫਿਰ ਹੋਰ ਕੰਮ ਕਿੱਥੇ ਮਿਲਦੇ ਆ?
ਹੋਰ ਕੰਮ ਕਰੋ, ਨਾ ਕਰੋ ਤੁਸੀਂ ਇਦਾਂ ਦੀਆਂ ਕੰਪਨੀਆਂ 'ਚ ਕੰਮ।
ਅਜੀ ਅਜੀ ਅਸੀਂ ਆਪ ਕਹਿ ਕੇ ਆਉਣੇ ਇਹਨਾਂ ਨੂੰ ਵੀ ਇਹ ਕੰਮ ਕਰੋ ਤੁਸੀਂ ਵੀ, ਆ ਚੋਰੀ ਦਾ ਉਹ ਕਰੋ ਆਰਡਰ, ਇਦਾਂ ਫਲਿੱਪਕਾਰਟ ਤੋਂ, ਫੇਸਬੁੱਕ ਫੇਸਬੁੱਕ ਤੋਂ ਕਰੋ ਆਰਡਰ। ਅਸੀਂ ਤਾਂ ਕਹਿੰਦੇ ਕਹਿਣ ਹੁੰਦੇ ਕਿ ਅਸੀਂ ਤਾਂ ਅਸੀਂ ਤਾਂ ਅਸੀਂ ਤਾਂ ਅਸੀਂ ਤਾਂ ਆਪ ਬੜਾ ਤੰਗ ਹੁੰਦੇ ਇਹਦੇ ਆ ਕੇ
ਅੱਛਾ ਤੁਸੀਂ, ਅੱਛਾ ਜਿਹੜੇ ਆਨਲਾਈਨ ਮੰਗਾਉਂਦੇ ਉਹਨਾਂ ਨੂੰ ਉਹਨਾਂ ਨੂੰ ਆ ਬਾਈ ਖੋਲ ਲੈ ਯਾਰ, ਖੋਲ ਲੈ ਇਹਨੂੰ ਹੁਣ, ਇਹਨੂੰ ਖੋਲ ਕੇ ਦਿਖਾ ਯਾਰ।
ਸੀਨੀਅਰ ਨੂੰ ਬੁਲਾਓ।
ਨਹੀਂ, ਜਿਹੜੇ ਆਨਲਾਈਨ ਮੰਗਾਉਂਦੇ ਉਹਨਾਂ ਨੂੰ ਇਸ ਤਰ੍ਹਾਂ ਦੇ ਕੱਪੜੇ ਜਾਂਦੇ ਮੰਨਦੇ ਹੋ ਫਿਰ?
ਇਹਨਾਂ ਦੇ ਸਾਡੀ। ਅਸੀਂ ਪਹਿਲਾਂ ਕਸਟਮਰ ਨੂੰ ਕਹਿੰਦੇ ਆ ਵੀ ਭਾਈ ਜੀ, ਇਹ 'ਚ ਰਿਟਰਨ ਪਾਲਿਸੀ ਹੈਗੀ ਆ।
ਹਾਂ,
ਅਗਲਾ ਕਹਿੰਦਾ ਹੈਗੀ ਆ।
ਹੂੰ
ਸਾ- ਸਾਡਾ ਕੋਈ ਕੰਮ ਨਹੀਂ ਉੱਥੇ ਰੋਲ ਹੈਗਾ, ਅਸੀਂ ਡਿਲੀਵਰ ਕਰਕੇ ਚਲੇ ਜਾਣਾ।
ਹੂੰ ਹੂੰ ਹੂੰ
मैंने यही पूछा था इनसे, पूछो रिटर्न के लिए पूछा तो कह रहे हाँ हो जाएगा।
ਉਹ ਤੁਹਾਡੇ ਕੋਲ ਉਹ ਤੁਹਾਡੇ ਕੋਲ ਨਹੀਂ, ਇਹਨਾਂ ਕੋਲ ਨਹੀਂ, ਸਾਨੂੰ ਨਹੀਂ ਪਤਾ ਹੁੰਦਾ।
तो यार तो फिर मैंने कहा अगर उसके अंदर कोई गड़बड़ तो नहीं, कह रहे कोई नहीं निकलेगा, बोला
ਅੱਜ ਸਾਡਾ ਕੰਮ ਹੁੰਦਾ ਪੁੱਛਣਾ ਵੀ ਰਿਟਰਨ ਪਾਲਿਸੀ ਹੈਗੀ ਤੁਹਾਡੇ ਕੋਲ ਨਹੀਂ।
ਹੂੰ
था आपने।
ਤਾਂ ਭਾਈ ਕਹਿਣਾ ਤਾਂ ਮੈਂ ਮੈਨੂੰ ਇਹ 'ਚ ਵੀ
तो ये फिर पहले क्यों बोला? मैंने कहा तो आप बता दे।
ਆ ਖੋਲ ਕੇ ਤਾਂ ਦਿਖਾ ਯਾਰ, ਖੋਲ ਕੇ ਤਾਂ ਦਿਖਾ ਇਹਨੂੰ, ਖੋਲ ਇਹਨੂੰ, ਹੁਣ ਰਹਿ ਕੀ ਗਿਆ?
पूरा ही खोल दो यार।
ਆ ਕੱਪੜੇ ਤੁਹਾਨੂੰ ਦਿਖਾਉਂਦੇ ਆ ਵੀ ਆਇਆ ਕੀ ਹੈਗਾ ਤੇ ਇਹਨਾਂ ਨੇ ਮੰਗਾਇਆ ਕੀ ਸੀਗਾ। ਅੱਜ ਇਹ ਕੱਪੜਾ ਉਹ ਆ ਜਿਹੜਾ ਆ ਘੰਟਾ ਘਰ ਚੌਕ ਦੇ ਵਿੱਚ ਥੱਲੇ ਜਨਾਨੀਆਂ ਲਾ ਕੇ ਬੈਠੀਆਂ ਹੁੰਦੀਆਂ ਨੇ ਕੱਪੜਾ। ਆਹ ਦੇਖੋ, ਆਹ ਦੇਖੋ ਕੱਪੜਾ ਆਹ ਫਟਿਆ ਹੋਇਆ, ਆਹ ਫਟਿਆ ਹੋਇਆ ਦੇਖੋ।
सारा ये देखो, फट्टे पूरा पुराना है ये।
ਮੰਗਾਇਆ ਇਹਨਾਂ ਨੇ branded ਸਮਾਨ ਸੀਗਾ ਤੇ ਬਦਲੇ ਦੇ ਵਿੱਚ ਆਇਆ ਕੀ ਹੈ? ਆ ਆਇਆ ਵਾ।
सारा पूरा पुराना ही आ गया।
ਬਾਈ ਤੁਹਾਨੂੰ ਸ਼ਰਮ ਤਾਂ ਨਹੀਂ ਆਉਂਦੀ ਕਿ ਬਈ ਅਸੀਂ, ਇੱਕ ਮਿੰਟ, ਮੇਰੀ ਗੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ ਸੁਣ ਬ੍ਰਦਰ, ਮੇਰੀ ਗੱਲ ਸੁਣ, ਮੇਰੀ ਬ੍ਰਦਰ ਮੇਰੀ ਗੱਲ ਤਾਂ ਸੁਣ।
ਵੀਰੇ, ਮੇਰੀ ਗੱਲ ਇੱਕ ਮਿੰਟ, ਮੇਰੀ ਗੱਲ, ਸ਼ਰਮ ਵਾਲੀ ਗੱਲ ਕਿਹਦੀ ਹੈ? ਇੱਧਰ ਮੇਰੀ ਗੱਲ ਸੁਣ, ਸ਼ਰਮ ਵਾਲੀ ਗੱਲ ਕਿਵੇਂ ਕਹਿੰਦੇ ਇਹਨੂੰ? ਸ਼ਰਮ ਵਾਲੀ ਗੱਲ, ਮੇਰੀ ਗੱਲ ਸੁਣ ਲੈ ਇੱਕ ਮਿੰਟ, ਮੇਰੀ ਗੱਲ ਸੁਣ, ਸ਼ਰਮ ਵਾਲੀ ਗੱਲ ਕਿਹਦੀ ਕਹਿੰਦਾ ਤੂੰ?
ਹਾਂ ਦੱਸ, ਤੈਨੂੰ ਕਹਿ ਰਿਹਾ ਮੈਂ।
ਸ਼ਰਮ ਵਾਲੀ ਗੱਲ ਤੈਨੂੰ ਮੈਂ ਮੈਨੂੰ ਵੀ ਗੱਲ ਸੁਣ ਮੇਰੀ ਤੂੰ।
ਹਾਂ ਦੱਸ।
ਸ਼ਰਮ ਇਹ 'ਚ ਸਾਨੂੰ ਗਰਮ ਕਰਨੀ ਚਾਹੀਦੀ ਸ਼ਰਮ।
ਹੂੰ ਹੂੰ ਯਾਰ ਅਸੀਂ ਆਹ ਆਰਡਰ ਕੀਤਾ ਸੀਗਾ ਯਾਰ, ਲੋਕਾਂ ਨੇ ਆਹ ਤੂੰ ਗੱਲਾਂ ਮਾਰਦਾ ਮੈਂ ਦੱਸ, ਇਹ ਆਰਡਰ ਕੀਤਾ ਸੀ ਉਹਨਾਂ ਨੇ।
ਆਰਡਰ ਤੁਸੀਂ ਕਰਦੇ, ਤੁਸੀਂ ਸ਼ਰਮ ਨਹੀਂ ਕਰਦੇ ਕਿ ਸਾਡੇ ਕਿਹਨੇ ਪਰ ਤੁਹਾਨੂੰ ਸਾਨੂੰ ਕੀ ਪਤਾ? ਤੁਸੀਂ ਕੰਪਨੀ ਨਾਲ ਗੱਲ ਕਰੋ, ਤੁਸੀਂ ਕੰਪਨੀ ਨਾਲ ਗੱਲ ਕਰੋ, ਹੈ ਤੁਸੀਂ ਗੱਲ ਕਰੋ, ਗੱਲ ਕਰੋ, ਤੁਸੀਂ ਕੰਪਨੀ ਨੂੰ ਬੁਲਾਓ।
ਨਹੀਂ, ਉਹ ਕੰਪਨੀ ਬੁਲਾ ਆਪਣੀ, ਬੁਲਾ ਆਪਣੀ, ਬੁਲਾ ਕੰਪਨੀ ਆਪਣੀ, ਨਹੀਂ ਬੁਲਾ ਕੰਪਨੀ ਜਿਹਦੇ 'ਚ ਕੰਮ ਕਰਦਾ ਯਾਰ।
ਨਹੀਂ, ਜਿੱਥੋਂ ਤੁਸੀਂ ਆਰਡਰ, ਬਾਈ ਮੇਰੀ ਗੱਲ ਸੁਣ ਬਾਈ, ਤੁਸੀਂ ਆਰਡਰ ਕਿੱਥੋਂ ਕੀਤਾ?
ਮੇਰੀ ਮੇਰੀ ਗੱਲ ਸੁਣ ਲੈ, ਮਾਈਕ ਨੂੰ ਹੱਥ ਨਾ ਲਾਈ, ਮਾਈਕ ਨਾਲ ਹੱਥ ਨਾ ਲਾਈ ਤੂੰ।
ਹੈਲੋ, ਇੱਕ ਮਿੰਟ ਵੀਰੇ, ਵੀਰੇ ਮੇਰੀ ਗੱਲ ਸੁਣ, ਗੱਲ ਸੁਣ ਮੈਂ ਓਏ
ਮੈਂ ਤੈਨੂੰ ਕਹਿਤਾ, ਸਾਲੇ ਫਰਾਡ ਕਰਦੇ ਹੋ ਤੁਸੀਂ ਇੱਥੇ। ਓਏ ਨਾ ਕਰੀ ਇੱਥੇ। ਇੱਕ ਤਾਂ ਤੁਸੀਂ ਜਾਲੀ ਕੰਪਨੀਆਂ 'ਚ ਕੰਮ ਕਰਦੇ ਹੋ, ਆ ਤੁਸੀਂ ਕੱਪੜਾ ਲੈ ਕੇ ਆਏ ਹੋ
ਵੀਰੇ, ਇਹਨੂੰ ਕਹ ਇਹਨੂੰ ਕਿ ਮੈਨੇਜਰ ਨਾਲ ਗੱਲ ਕਰ ਬੈਠਾ ਇਹਨੂੰ ਕੁਰਸੀ ਤੇ ਮਿਲਾ ਲੈ, ਤੈਨੂੰ ਬੁਲਾ ਦੇ ਵੀਰ ਜੀ।
ਯਾਰ। ਬੁਲਾਓ ਤੁਸੀਂ, ਮਨਾਓ, ਤੂੰ ਆਪਣੇ ਮਾਲਕ ਨੂੰ ਬੁਲਾ, ਬੁਲਾ ਆਪਣੇ ਮਾਲਕ ਨੂੰ, ਬੁਲਾ ਬਈ ਬੁਲਾ। ਆਹ ਲੈ ਕੇ ਆਏ ਹੋ ਤੁਸੀਂ ਹਜ਼ਾਰ ਹਜ਼ਾਰ ਰੁਪਏ 'ਚ, ਆਹ ਕੀ ਆ ਦੱਸ? ਆ ਆ ਫੁੱਦੂ ਬਣਾਉਂਦੇ ਹੋ। ਆਹ ਮੰਗਾਈ ਸੀ ਤੁਸੀਂ ਯਾਰ, ਦਿਖਾ ਕੀ ਮੰਗਾਇਆ ਸੀ, ਦਿਖਾ ਫੋਨ 'ਚ ਦਿਖਾ।
ਇਹਨੂੰ ਬਾਈ ਨੂੰ ਬਿਠਾ ਕੇ ਨਾ ਮੈਨੇਜਰ ਨੂੰ ਕੋਲ ਹੀ ਲੈ ਜਾ
ਵੀਰਾ ਯਾਰ
ਵੀਰੇ ਨੇ ਕੀਤੀ ਪੈਕ?
ਓਏ ਉਧਰੋਂ ਨਹੀਂ ਪੈਕ ਕਰਦੇ ਹੈਗੇ, ਤੂੰ ਇੱਧਰੋਂ ਕਰਦੇ ਹਰੇ।
ਪੈਕ ਨਹੀਂ ਕੀਤੀ ਜੀ ਮੈਂ ਪੈਕ।
ਕਿਹੜੀ ਕੰਪਨੀ ਤੋਂ ਮੰਗਾਇਆ ਸੀ?
आ फ्लिपकार्ट का आया, देखो मैसेज दिखा रहा हूँ।
ਹੈਂ, ਦਿਖਾ, ਪ- ਸਾਰੀ ਡਿਟੇਲ ਦੱਸ ਬਈ,
किधर है इधर? अभी मैसेज आया, वो किधर गया?
ਸਾਰੀ ਡਿਟੇਲ ਦੱਸ ਉਧਰ
आ लिखा है पूरा डिटेल, देखो मैसेज।
ਦਰ ਉੱਥੇ ਕੈਮਰੇ 'ਚ ਦੱਸ ਬਈ, ਤੇਜ਼ ਬੋਲ ਥੋੜਾ।
आ देखो फ्लिपकार्ट,
ਕੀ ਮੰਗਾਇਆ ਸੀ ਹੁਣ ਦੱਸ ਉੱਥੇ।
फ्लिपकार्ट का एक टी शर्टें मंगाई थी चार।
ਸੁਣੋ ਜੀ, ਜਿਹੜਾ ਈ ਕਾਰਡ ਤੋਂ ਆ ਤੁਹਾਨੂੰ ਮੈਸੇਜ ਆਇਆ ਜੀ, ਅਸੀਂ ਕੰਪਨੀ 'ਚ ਕਰਦੇ ਹਾਂ ਈ ਕਾਰਡ 'ਚ ਕੰਮ, ਠੀਕ ਹੈ ਜੀ।
ਉਹ ਗੱਲ ਦੱਸਣੀ ਉਹ ਰੱਖ। ਹੂੰ ਹੂੰ
ਇਹ ਜਿਹੜੇ ਕਿ ਇਹਨਾਂ ਦੇ ਈ ਕਾਰਡ ਦੇ ਵਿੱਚ ਪਾਰਸਲ ਆਉਂਦੇ ਆ
ਬ੍ਰਦਰ, ਇੰਨਾ ਮੈਨੂੰ ਵੀ ਪਤਾ ਹੈ ਤੁਹਾਡਾ ਇਹਦੇ 'ਚ ਕੋਈ ਰੋਲ ਨਹੀਂ ਹੈਗਾ, ਤੁਸੀਂ ਸਿਰਫ ਡਿਲੀਵਰ ਕਰਦੇ ਹੋ।
ਵੀਰੇ, ਪੂਰੀ ਗੱਲ ਜਾਂ ਤਾਂ ਵੀਰੇ ਪੂਰੀ ਗੱਲ ਬੋਲ ਲੈਣ ਦਿਓ ਜਾਂ ਤੁਸੀਂ ਬੋਲੋ।
ਹਾਂ ਸੁਣ, ਬੋਲ।
ਹੁਣ ਮੈਂ ਬੋਲਾਂ, ਹੁਣ ਪੂਰੀ ਗੱਲ ਸੁਣਿਓ ਬਿਨਾਂ ਬੋਲੇ।
ਹਾਂ ਹਾਂ
ਜਿਹੜਾ ਆ ਤੁਹਾਨੂੰ ਮੈਸੇਜ ਦਿਖ ਰਿਹਾ, ਅਸੀਂ ਕੰਮ ਕਰਦੇ ਹਾਂ ਈ ਕਾਰਡ 'ਚ, ਠੀਕ ਹੋ ਗਿਆ, ਇੱਥੋਂ ਤੱਕ ਗੱਲ ਹੈ।
ਹੂੰ ਹਾਂ ਹੂੰ
ਜਿਹੜੇ ਈ ਕਾਰਡ ਕੋਲ ਪਿੱਛੋਂ ਪਾਰਸਲ ਆਉਂਦੇ ਆ ਜੀ, ਉਹਦੇ 'ਚ ਜੇ ਅਸੀਂ ਖੋਲਾਂਗੇ, ਮੇਰੀ ਗੱਲ ਸੁਣੋ, ਤੁਸੀਂ ਮੰਗਾ ਲਿਆ, ਮੈਂ ਸਪੋਜ਼ ਕਰੋ ਤੁਹਾਡੇ ਤੇ ਲਾਨਾ, ਤੁਸੀਂ ਚਾਹੇ ਆਹ ਵਾਲਾ ਪਾਰਸਲ ਮੰਗਾਇਆ, ਚਾਹੇ ਤੁਸੀਂ ਫਲਿੱਪਕਾਰਟ ਦਾ
ਹੂੰ ਹੂੰ ਹੂੰ
तीन तीन लोगों चेंज है।
ਮੰਗਾਇਆ, ਤੁਸੀਂ ਮੰਗਾ ਲਿਆ, ਠੀਕ ਹੈ, ਤੁਸੀਂ ਮੰਗਾ ਲਿਆ ਤੇ ਕ- ਜਿਹੜਾ ਕੰਮ ਕੰਪਨੀ ਨੇ ਤੁਹਾਨੂੰ ਪਾਰਸਲ ਤੁਸੀਂ ਮੰਗਾਇਆ ਸੀਗਾ, ਕੰਪਨੀ ਨੇ ਸਾਨੂੰ ਭੇਜਿਆ, ਅਸੀਂ ਜੇ ਖੋਲ ਕੇ ਚੈੱਕ ਕਰਾਂਗੇ, ਅਸੀਂ ਪੈਕ ਕਰਕੇ ਤੁਹਾਨੂੰ ਦੇਣ ਆਵਾਂਗੇ, ਤੁਸੀਂ ਚੈੱਕ ਨਹੀਂ ਕਰੋਗੇ ਖੁੱਲਿਆ ਕਿ ਨਹੀਂ ਖੁੱਲਿਆ?
ਹੂੰ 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 ਹੂੰ
ਪਹਿਲਾਂ ਕਰੋਗੇ ਨਾ। ਤੁਸੀਂ ਮੈਨੂੰ ਕੀ ਕਹੋਗੇ, ਵੀਰੇ ਇਹ ਖੁੱਲਿਆ ਹੋਇਆ?
ਹੂੰ
ਤੁਹਾਨੂੰ ਪਹਿਲਾਂ ਉਸ ਚੀਜ਼ ਤੇ ਵੀ ਡਾਊਟ ਆਊਗਾ, ਆਊਗਾ ਨਾ।
ਠੀਕ ਹੈ। ਹੂੰ
ਇਸ ਕਰਕੇ ਅਸੀਂ ਖੋਲਦੇ ਨਹੀਂ ਗੇ ਤੇ ਨਾ ਹੀ ਸਾਨੂੰ ਕੰਪਨੀ ਨੇ ਇੰਨਾ ਅਹੁਦਾ ਦਿੱਤਾ ਕਿ ਤੁਸੀਂ ਕਸਟਮਰ ਦਾ ਪਾਰਸਲ ਖੋਲ੍ਹਣਾ।
ਨਹੀਂ ਖੋਲਦੇ, ਨਹੀਂ ਖੋਲ ਸਕਦੇ, ਨਹੀਂ ਖੋਲ ਸਕਦੇ।
ਗੱਲ ਆ ਗਈ।
ਨਾਲੇ ਵੀਰੇ ਆਲੇ ਦੁਆਲੇ ਕੈਮਰੇ ਕੈਮਰੇ
ਤੁਸੀਂ ਲਿਆ, ਤੁਸੀਂ ਲਿਆ।
ਫਿਰ ਦੂਜੀ ਗੱਲ, ਫਿਰ ਦੂਜੀ ਗੱਲ,
ਇੰਨੇ ਲੱਗੇ ਹੁੰਦੇ ਆ।
ਹੂੰ ਹੂੰ ਠੀਕ ਹੈ, ਠੀਕ ਹੈ।
ਕੈਮਰੇ ਲੱਗੇ ਹੁੰਦੇ ਆ, ਠੀਕ ਹੈ ਜੀ। ਕੈਮਰੇ ਦੇ ਵਿੱਚ ਪਾਰਸਲ ਆਉਣਾ, ਸਾਡੇ ਐਪਾਂ 'ਚ ਕਿਨਾਂ ਦੇ ਨੇ ਕਿ ਪਾਇਆ ਜਾਣਾ, ਠੀਕ ਹੈ ਜੀ।
ਹੂੰ ਹੂੰ ਹੂੰ
ਅੱਗੇ ਅਸੀਂ ਡਿਲੀਵਰ ਕਰਨੇ, ਇਹ ਅੱਗੇ ਅਸੀਂ ਡਿਲੀਵਰ ਕਰਨੀ ਹੈ।
कितने लोगो चेंज करोगे इसमें?
ਤੇ ਰਹੀ ਗੱਲ ਭਾਜੀ, ਮੈਂ ਤਾਂ ਹਾਂ ਇਹ ਵੀ ਤੁਹਾਨੂੰ ਦੱਸ ਦਿੰਦਾ।
ਇੱਕ ਮਿੰਟ, ਇਹਦੇ ਇਹ ਵੀ ਪੁੱਛਾਂਗੇ ਤਿੰਨ ਕਿਉਂ ਆ। ਹਾਂ ਹੂੰ
ਫਿਰ ਦੂਜੀ ਗੱਲ, ਜਿਹੜਾ ਇਹ ਕ- ਇਹਦੇ 'ਚ ਕਿੰਨਾ ਦੇ ਤੁਹਾਨੂੰ ਈ ਕਾਰਡ ਦਾ ਮੈਸੇਜ ਆਇਆ,
मोबाइल तो मेरा दे दो यार।
ਹੂੰ
ਇਹ ਆਇਆ ਵਾ ਈ ਕਾਰਡ ਜਿੱਥੇ ਅਸੀਂ ਕੰਮ ਕਰਦੇ ਹਾਂ,
ਹੂੰ
हाँ फ्लिपकार्ट
ਈ ਕਾਰਡ ਵੱਲੋਂ ਹੀ ਕੰਮ ਤੁਹਾਨੂੰ ਮੈਸੇਜ ਆਉਣਾ, ਤੁਹਾਨੂੰ ਹੋਰ ਪਾਸਿਓਂ ਨਹੀਂ ਆਉਣਾ, ਕਿਉਂਕਿ ਕੰਪਨੀ ਕਿਹੜੀ 'ਚ ਆਈ ਹੈ?
ਹੂੰ ਨਹੀਂ ਆਣਾ। ਹੂੰ
ਈ ਕਾਰਡ 'ਚ ਆਈ ਹੈ।
ਹੂੰ
ਈ ਕਾਰਡ ਦੇ ਵਿੱਚ ਤੁਹਾਡਾ ਪਾਰਸਲ ਆਇਆ, ਈ ਕਾਰਡ ਦਾ ਹੀ ਮੈਸੇਜ ਆਏਗਾ, ਠੀਕ ਹੈ ਜੀ।
ਹੂੰ ਹੂੰ
ਉਹ ਮੈਸੇਜ ਉਹ ਹੈ।
ਹੂੰ
ਰਹੀ ਗੱਲ ਆਹ ਤਿੰਨ ਸਟਿੱਕਰਾਂ ਦੀ, ਹੁਣ ਇਹ ਤਿੰਨ ਸਟਿੱਕਰਾਂ ਦੀ ਗੱਲ ਸੁਣੋ ਮੈਥੋਂ।
ये किसी और का ऑर्डर है, देखो उस पे उस पे चिपकाया हुआ है ये।
ਹੂੰ ਦੇ ਦਿਓ, ਦੇ ਦੱਸਣ ਦਿਓ ਉਹਨੂੰ ਕੀ ਹੈਗਾ।
आप बताओ।
ਹੁਣ ਭਾਜੀ ਆਪਾਂ ਨੂੰ ਦੇਖੋ, ਆ ਤਿੰਨ ਤੁਹਾਨੂੰ ਸਟਿੱਕਰ ਦਿਖ ਰਹੇ ਨੇ, ਠੀਕ ਹੈ ਜੀ।
ਕੰਪਨੀ ਇਹਨਾਂ ਨਾਲ ਵੀ ਫਰਾਡ ਕਰ ਰਹੀ ਹੈ ਸਰ। ਹੂੰ ਡਬਲ ਹੂੰ ਹੂੰ ਹੂੰ
ਇਹਨਾਂ ਨੇ ਪਾਰਸਲ ਮੰਗਾਇਆ, ਠੀਕ ਹੈ ਜੀ। ਪਾਰਸਲ ਜਿਹੜੀ ਵੀ ਸਾਈਟ ਤੋਂ ਮੰਗਾਇਆ, ਇਹਨਾਂ ਨੇ ਦੇਖ ਲਿਆ, ਠੀਕ ਹੈ ਜੀ।
ਹੂੰ ਹੂੰ
ਕੰਪਨੀ ਨੂੰ ਕਿਨਾਂ ਦੇ ਇਹਨਾਂ ਕਈ ਕਸਟਮਰ ਹੁੰਦੇ ਆ ਅਵੇਲੇਬਲ ਨਹੀਂ ਹੁੰਦੇ ਘਰੇ, ਕਈਆਂ ਨੂੰ ਮਨੀ ਇਸ਼ੂ ਹੁੰਦਾ, ਠੀਕ ਹੈ ਜੀ।
ਹੂੰ ਹੂੰ ਵਾਪਸ ਚਲੇ ਜਾਂਦਾ। ਹੂੰ
ਉਹ ਕੀ ਕਹਿੰਦੇ ਆ ਜੀ, ਭਾਜੀ ਕੈਂਸਲ ਕਰ ਦਿਓ।
ਹੂੰ
ਕੈਂਸਲ ਕਰਾਤਾ, ਅਸੀਂ ਓ ਟੀ ਪੀ ਦਿੰਨੇ ਆ, ਉਹ ਕਸਟਮਰ ਕੈਂਸਲ ਕਰਾ ਦਿੰਦਾ, ਠੀਕ ਹੈ ਜੀ।
ਹੂੰ ਹੂੰ
ਹੁਣ ਆਹ ਸਟਿੱਕਰ ਇੱਥੋਂ ਲੱਥਦਾ ਨਹੀਂ, ਪਾੜ ਜਾਂਦਾ, ਠੀਕ ਹੈ ਜੀ।
ਹੂੰ ਹੂੰ
ਇਸ ਕਰਕੇ ਲੱਗੇ ਰਹੂਗਾ, ਠੀਕ ਹੈ ਜੀ।
ਠੀਕ ਹੈ।
ਆ ਇੱਕ ਕਸਟਮਰ ਕੋਲ ਕੱਟਿਆ ਗਿਆ, ਉਹਦੇ ਉੱਤੇ ਦੂਜਾ ਲੱਗ ਜੂ।
ਹੂੰ
ਆ ਦੂਜਾ, ਇਹ ਦੂਜਾ, ਇੱਕ ਮਿੰਟ।
ਦੂਜੇ ਕਸਟਮਰ ਨੂੰ ਫੇਰ ਦਿੱਤਾ, ਉਹ ਵੀ ਕੱਟਿਆ ਗਿਆ।
ਸੁਣੋ ਸੁਣੋ ਸੁਣੋ, ਕਿਸੇ ਗੱਲ ਕਿਸੇ ਸੁਣੋ ਸੁਣੋ, ਆ ਤੀਜਾ, ਆ ਤੀਜਾ ਤੀਜਾ
ਫਿਰ ਇਹਨਾਂ ਦੀ ਇਹਨਾਂ ਦੀ ਵਾਰੀ ਤੀਜੀ ਸੀਗੀ। ਠੀਕ ਹੈ, ਠੀਕ ਹੈ, ਪਰ ਬਾਈ ਤੂੰ ਮੇਰੀ ਗੱਲ ਸੁਣ, ਇਮਾਨਦਾਰੀ ਨਾਲ ਦੱਸੀ ਕਿ ਬਾਈ ਜਿਹੜੀ ਹਜ਼ਾਰ ਰੁਪਏ ਦੀ ਆਪਾਂ ਤੂੰ ਸਮਾਨ ਲੈਣ ਜਾਏਗਾ, ਹਜ਼ਾਰ ਰੁਪਏ ਦਾ ਸਮਾਨ ਲਿੱਤਾ, ਉੱਥੇ ਤੈਨੂੰ ਜਾਲੀ ਜੀ ਜਾਂ shirt ਫੜਾ ਦਿੱਤੀ ਜਾਵੇ।
ਵੀਰੇ ਮੇਰੇ ਆ ਵੀਰੇ, ਮੈਂ ਤੁਹਾਡੀ ਗੱਲ ਸਾਰੀ ਸਹਿਮਤ ਹਾਂ, ਠੀਕ ਹੈ ਜੀ।
ਹਾਂ, ਹੂੰ
ਆਪਾਂ ਕਿਹਨਾਂ ਦੇ, ਮੈਂ ਵੀ ਤੁਹਾਡੇ ਵਰਗਾ, ਤੁਸੀਂ ਮੈਨੂੰ ਕਹਿੰਦੇ ਹੋ ਕਿ ਆਹ ਕਿਹਨਾਂ ਦੇ ਜਾਲੀ ਹੈ, ਕੰਪਨੀ ਨੇ ਵਿੱਚ ਪੈਕ ਕੀ ਕੀਤਾ ਸਾਨੂੰ ਨਹੀਂ ਪਤਾ। ਤੇ ਰਹੀ ਗੱਲ ਰਹੀ ਗੱਲ ਰਹੀ ਕੰਪਨੀ ਸਾਡੀ ਨਹੀਂ ਕਰ ਰਹੀ ਭਾਜੀ, ਇਹ ਪਿੱਛੇ ਵਾਲੀਆਂ ਜਿਹੜੀਆਂ ਪੈਕ ਕਰਕੇ ਭੇਜ ਰਹੇ ਉਹ ਫਰੋਡ ਕਰ ਰਹੀਆਂ ਨੇ।
ਅੱਛਾ, ਫਿਰ ਫਿਰ ਕੰਪਨੀ ਕੰਪਨੀ ਫਰਾਡ ਕਰ ਰਹੀ ਹੈ ਲੋਕਾਂ ਨਾਲ? ਹਾਂ, ਉਹੀ ਮੈਂ ਕਹਿ ਰਿਹਾ।
ਜਿਹੜੀਆਂ ਇਹ ਥਰਡ ਪਾਰਟੀ, ਤੁਸੀਂ ਇੰਸਟਾਗ੍ਰਾਮ ਫੇਸਬੁੱਕ ਇੰਸਟਾਗ੍ਰਾਮ ਫੇਸਬੁੱਕ ਤੋਂ ਕਿੰਨਾ ਬੰਦੇ ਕੁਝ ਵੀ ਮੰਗਾਉਂਗੇ ਨਾ, ਜਾਂ ਅਨਦਰ ਕਿੰਨਾ ਦੇ ਜਿਵੇਂ ਐਡਾਂ ਦੇਖ ਲੈਂਦੇ ਆਪਾਂ, ਉੱਥੋਂ ਕੁਝ ਵੀ ਮੰਗਾਉਂਗੇ, ਤੁਹਾਡਾ ਫੇਕ ਹੀ ਆਣਾ।
आप इधर कर लो यार, अरे इधर कर लो।
ਉਹ 'ਚ ਰਿਸਪੌਂਸਿਬਿਲਟੀ ਤੁਹਾਡੀ ਹੈ, ਤੁਸੀਂ ਆਪ ਚੈੱਕ ਕਰਕੇ ਲੈਣਾ। ਜੇ ਤੁਸੀਂ ਆਰਡਰ ਪਾ ਰਹੇ ਹੋ, ਤੁਸੀਂ ਆਪ ਚੈੱਕ ਕਰੋ ਕਿ ਤੁਹਾਡੀ ਰਿਟਰਨ ਪਾਲਿਸੀ ਹੈ, ਰਿਫੰਡ ਹੈ। ਜੇ ਤੁਹਾਡਾ ਪਾਰਸਲ ਗਲਤ ਆ ਗਿਆ, ਤੁਹਾਨੂੰ ਰਿਫੰਡ ਮਿਲੇਗਾ, ਜਿਵੇਂ ਕਿ ਆਪਾਂ ਨੂੰ ਫਲਿੱਪਕਾਰਟ ਦੇ ਵਿੱਚੋਂ ਮਿਲਦਾ ਹੈ, Amazon ਦੇ ਵਿੱਚੋਂ ਮਿਲਦਾ, ਠੀਕ ਹੈ ਜੀ। Amazon 'ਚ ਵੀ ਤੁਹਾਨੂੰ ਰਿਟਰਨ ਪਾਲਿਸੀ ਹੈਗੀ ਹੈ, ਫਲਿੱਪਕਾਰਟ ਤੋਂ ਵੀ ਹੈਗੀ ਹੈ, ਮੀਸ਼ੋ ਤੋਂ ਵੀ ਹੈਗੀ ਹੈ, ਤੁਹਾਨੂੰ ਮਿੰਤਰਾ ਤੋਂ ਵੀ ਹੈਗੀ ਹੈ। ਅਨਦਰ ਐਪਲੀਕੇਸ਼ਨ ਹੈ ਜਿਹੜੇ
ਆ ਮੇਰਾ ਪਾਰਸਲ ਖੁਦ ਦਾ ਮੈਂ ਮੰਗਾਇਆ, ਫੇਸਬੁੱਕ ਤੇ ਹੀ ਮੰਗਾਇਆ, ਮੈਂ ਵੀ ਚੈੱਕ ਕਰਨ ਲਈ ਮੰਗਾਇਆ। ਆ ਕੀ ਆਇਆ ਮੇਰੇ ਕੋਲ, ਦੇਖ ਲੈ। ਚਾਰ ਟੀ ਸ਼ਰਟਾਂ ਮੰਗਾਈਆਂ ਸੀ ਮੈਂ, ਚਾਰ ਟੀ ਸ਼ਰਟਾਂ ਮੰਗਾਈਆਂ ਸੀ ਮੈਂ, ਕੈਂਸਲ
ਹੁਣ ਇਹਨਾਂ ਨੇ ਰਿਟਰਨ ਪਾਣਾ ਭਾਜੀ।
ਬਈ ਕਹਿ ਸਕਦੇ ਆ ਵੀ ਜਿਹੜੇ ਆਨਲਾਈਨ ਲੋਕ ਮੰਗਾ ਰਹੇ ਆ, ਉਹ ਸਿਰਫ ਝਾਂਸੇ ਦੇ ਵਿੱਚ ਨੇ, ਉਹ branded ਚੀਜ਼ਾਂ ਦਿਖਾ ਕੇ, ਕਿਉਂਕਿ ਮੇਰੇ ਨਾਲੋਂ ਵੱਧ ਤੁਹਾਨੂੰ ਇਹਦੀ ਹਕੀਕਤ ਪਤਾ ਹੋਏਗੀ, ਉਹ ਤੁਸੀਂ ਦੱਸ ਦਿਓ ਸਾਨੂੰ।
ਕੀਤਾ। ਉੱਥੇ ਉੱਥੇ ਬ੍ਰਾਂਡ, ਹਾਂ, ਫੇਸਬੁੱਕ ਇੰਸਟਾਗ੍ਰਾਮ ਫੇਸਬੁੱਕ ਇੰਸਟਾਗ੍ਰਾਮ ਤੇ
ਬਸ ਸਾਨੂੰ ਇਹੀ ਲੋਕਾਂ ਨੂੰ ਦਿਖਾਣਾ ਹੈ ਕਿ ਵੀ ਜਿਹੜੀ ਤੁਸੀਂ ਆਨਲਾਈਨ ਚੀਜ਼ਾਂ ਮੰਗਾ ਰਹੇ ਹੋ, ਉਹਦੇ ਉਹ ਤੁਹਾਡੇ ਨਾਲ ਸਿਰਫ ਫਰਾਡ ਹੋ ਰਿਹਾ।
ਫਰੋਡ ਹੀ ਹੈ ਵੀਰੇ।
ਹਾਂ, ਉਹ ਤੁਸੀਂ ਇੱਕ ਵਾਰੀ ਦੱਸ ਦਿਓ ਵੀ ਕਿਵੇਂ ਹੁੰਦਾ ਹੈ,
ਤੁਸੀਂ ਭਾਜੀ ਕਿੰਨਾ ਦਿੰਦੇ ਆ ਫਰੋਡ?
ਕਿਵੇਂ ਬਾਈ ਫਰਾਡ ਕਿਵੇਂ ਹੁੰਦਾ ਬਸ ਇਹ।
ਫਰੋਡ ਤੁਹਾਨੂੰ ਦੱਸਦਾ, ਜੇ ਤੁਸੀਂ ਕਿੰਨਾ ਦਿੰਦੇ ਆ ਆਪਣਾ Amazon ਤੋਂ ਮੰਗਾਉਂਗੇ, ਫਲੇ ਇਹਨਾਂ ਦੇ ਫਲਿੱਪਕਾਰਟ ਤੋਂ ਮੰਗਾਉਂਗੇ, ਮੀਸ਼ੋ ਤੋਂ ਮੰਗਾ ਲਓਗੇ, ਮਿੰਤਰਾ ਤੋਂ ਮੰਗਾ ਲਓਗੇ, ਤੁਹਾਡੇ ਨਾਲ ਕਦੀ ਵੀ ਫਰੋਡ ਨਹੀਂ ਹੋਏਗਾ, ਠੀਕ ਹੈ ਜੀ। ਕਦੀ ਫਰੋਡ ਨਹੀਂ ਹੋਏਗਾ। ਜੇ ਤੁਹਾਡੀ ਕੋਈ ਗਲਤ ਚੀਜ਼ ਆ ਗਈ ਜਾਂ ਟੁੱਟੀ ਆ ਗਈ ਜਾਂ ਪੁਰਾਣੀ ਕੋਈ ਚੀਜ਼ ਆ ਗਈ, ਉਹਦੇ ਨਾਲ ਤੁਹਾਡਾ ਉਹ ਤੁਹਾਡੀ ਰਿਟਰਨ ਪਾਲਿਸੀ ਹੈ, ਉਹਦੇ 'ਚ ਹੋਏਗੀ ਹੋਏਗੀ, ਠੀਕ ਹੈ ਜੀ। ਜਿਹੜਾ ਰਿਟਰਨ ਤੁਹਾਡੀ ਜਿਹ 'ਚ ਫੇਕ ਚੀਜ਼ਾਂ ਆ ਰਹੀਆਂ ਨੇ, ਫੇਕ ਚੀਜ਼ਾਂ ਤੁਹਾਡੀਆਂ ਇੱਦਾਂ ਦੇ ਐਪਲੀਕੇਸ਼ਨ ਨਾਲ ਜਿਹੜੀਆਂ ਐਡਾਂ ਤੋਂ ਤੁਸੀਂ ਮੰਗਾਉਂਦੇ ਹੋ, ਕਿ ਜਿਹੜੀ ਚੀਜ਼ ਆਪਾਂ ਚਾਅ ਚਾਅ ਦੇ ਵਿੱਚ ਆਪਾਂ branded ਚੀਜ਼ਾਂ ਦੇਖ ਕੇ ਲੈ ਤਾਂ ਲੈਂਦੇ ਹਾਂ ਕਿ ਆਪਾਂ ਨੂੰ ਪਤਾ ਕਿ ਹਜ਼ਾਰ ਰੁਪਏ ਦੀ ਚੀਜ਼ ਆ ਯਾਰ, ਵਧੀਆ ਹੀ ਹੋਊਗੀ, ਪਰ ਆਪਾਂ ਉਹਦੇ ਨੀਚੇ ਇਹ ਨਹੀਂ ਚੈੱਕ ਕਰਦੇ ਕਿ ਉਹਦੇ ਨੀਚੇ ਰਿਟਰਨ ਪਾਲਿਸੀ ਹੈ ਜਾਂ ਨਹੀਂ ਹੈ, ਠੀਕ ਹੈ ਨਾ ਜੀ। ਆਪਾਂ ਯਾਰ ਖੁਦ ਸਮਝਦਾਰ ਆ, ਆਪਾਂ ਚੀਜ਼ ਮੰਗਾਣੀ ਆ, ਆਪਾਂ ਹਜ਼ਾਰ ਰੁਪਏ ਲਗਾਉਣੇ ਆ, ਆਪਾਂ ਹਜ਼ਾਰ ਰੁਪਏ ਹੀ ਸ਼ੋਰੂਮ ਚ ਲਾਉਣ ਜਾਈਏ, ਆਪਾਂ ਕਿੰਨੀਆਂ ਚੀਜ਼ਾਂ ਚੈੱਕ ਕਰਦੇ ਆ, ਆਪਾਂ ਕਸਟਮ ਕਿੰਨਾਂ ਦੇ ਦੁਕਾਨਦਾਰ ਨਾਲ, ਸੇਲਸਮੈਨ ਨਾਲ ਕਿੰਨਾ ਕੁਝ ਕਰਦੇ ਆ ਕਿ
ਬਾਈ ਫਿਰ ਆ ਬੰਦੇ ਨਾਲ ਅੱਜ ਹੋਇਆ ਕੀ ਆ, ਦੱਸ ਦਿਓ ਬਸ।
ਆਹ ਭਾਜੀ ਨਾਲ ਫਰਾਡ ਹੋਇਆ, ਕੰਪਨੀ ਵੱਲੋਂ ਹੋਇਆ।
ਫਰਾਡ ਹੋਇਆ
ਤੇ ਰਹੀ ਗੱਲ ਇਹਨਾਂ ਦੀ ਆਪ ਦੀ ਗਲਤੀ ਕਰਕੇ ਹੋਇਆ। ਇਹਨਾਂ ਦੀ ਗਲਤੀ ਕੀ ਸੀਗੀ? ਇਹਨਾਂ ਨੇ ਆਰਡਰ ਤਾਂ ਮੰਗਾ ਲਿਆ, ਆਰਡਰ ਮੰਗਾ ਕੇ ਨੀਚੇ ਇਹਨਾਂ ਨੇ ਇਹ ਨਹੀਂ ਚੈੱਕ ਕੀਤਾ ਕਿ ਇਹਨਾਂ ਦੇ ਦੀ ਰਿਟਰਨ ਪਾਲਿਸੀ ਹੈ ਕਿ ਨਹੀਂ ਹੈ। ਇਹਨਾਂ ਦੀ ਇਹ ਮਿਸਟੇਕ ਫਰਾਡ ਦੀ ਕੰਪਨੀਆਂ ਨੇ ਇਹਨਾਂ ਨਾਲ ਕੀਤੀ ਹੈ, ਇਸ ਗੱਲ ਤੋਂ ਅਸੀਂ ਨਹੀਂ ਮੁੱਕਰਦੇ।
ਬਾਈ। ਫਿਰ ਇਸ ਤਰ੍ਹਾਂ ਤਾਂ ਆਪਾਂ ਦੇਖੋ, ਅੱਜ ਹਜ਼ਾਰ ਰੁਪਏ ਦੀ ਚੀਜ਼ ਕਿਸੇ ਨੇ ਮੰਗਾਈ ਹੈ, ਕੋਈ ਪੰਜ ਹਜ਼ਾਰ ਦਾ ਵੀ ਮੰਗਾਉਂਦਾ ਹੋਊਗਾ, ਕੋਈ ਵੱਧ ਵੀ ਮੰਗਾਉਂਦਾ ਹੋਊਗਾ, ਫਿਰ ਕਿੰਨੇ ਲੋਕ ਸ਼ਿਕਾਰ ਹੁੰਦੇ ਹੋਣਗੇ?
ਭਾਜੀ ਭਾਜੀ ਵੱਧ ਵੀ ਮੰਗਾਂਦਾ, ਉਹ ਚੈੱਕ ਉਹ ਚੈੱਕ ਉਹ ਚੈੱਕ ਕਰਦੇ ਬਹੁਤ ਹੁੰਦੇ ਆ। ਜਿਹੜੇ ਚੀਜ਼ਾਂ ਨਹੀਂ ਚੈੱਕ ਕਰਦੇ, ਡਿਲੀਵਰ ਕਰਵਾ ਲੈਂਦੇ ਆ ਸਾਡੇ ਕੋਲੋਂ, ਉਹ ਕਹਿ ਦਿੰਦੇ ਭਾਜੀ ਦੇ ਦਿਓ, ਅਸੀਂ ਡਿਲੀਵਰ ਕਰ ਦਿੰਦੇ ਆ ਉਹਨਾਂ ਦੇ ਕਹੇ ਤੇ। ਉਹ ਇਹਨਾਂ ਦਾ ਚੀਜ਼ਾਂ ਦਾ ਸ਼ਿਕਾਰ ਹੁੰਦੇ ਆ, ਲੱਖਾਂ ਹੀ ਹੁੰਦੇ ਆ।
ਠੀਕ ਹੈ ਨਾ ਜੀ? ਆਪਣਾ ਤਾਂ ਐਡਰੈਸ ਹੀ ਸਾਨੂੰ ਭਾਜੀ ਕਿਨਾਂ ਦੇ ਅੱਜ ਇੱਦਾਂ ਦਾ ਬੰਦਾ ਅੱਜ ਮਿਲਿਆ ਕਿ ਜਿਹਦੇ ਨਾਲ ਆਹ ਚੀਜ਼ ਹੋਈ ਹੈ, ਨਹੀਂ ਤੇ ਸਾਡਾ ਕਿਨਾਂ ਦੇ ਜਲਦ
ਤੁਹਾਨੂੰ ਕਿੰਨੇ ਬੰਦੇ ਮਿਲ ਜਾਂਦੇ ਇਦਾਂ ਦੇ? ਹੂੰ ਹੂੰ ਅੱਛਾ, ਇਹ ਕਿੰਨੇ ਕੁ ਦੀ ਹੋਏਗੀ ਬਾਈ ਤੇ- ਤੇਰੇ ਹਿਸਾਬ ਨਾਲ ਕਿੰਨੇ ਕੁ ਦੀ ਹੋਊਗੀ ਇਹ?
ਭਾਜੀ ਇੱਦਾਂ ਕੋਈ ਇੱਦਾਂ ਅਸੀਂ ਆਈਡੀਆ ਨਹੀਂ ਲਾਉਂਦੇ, ਠੀਕ ਹੈ।
ਉੱਦਾਂ ਸੌ ਦੀ, ਦੋ ਸੌ ਦੀ, ਤਿੰਨ ਸੌ ਦੀ?
ਇਹਨਾਂ ਕੋ ਤਾਂ ਭਾਜੀ ਆਪਾਂ ਨੂੰ ਆਪ ਨੂੰ ਪਤਾ। ਜੇ ਆਪਾਂ ਕਹਿੰਦੇ ਪਏ ਆ ਕਿ ਕਿਨਾਂ ਦੇ ਘੰਟਾ ਘਰ ਜਿਹੜੀਆਂ ਨੀਚੇ ਕਿਨਾਂ ਦੇ ਜਨਾਨੀਆਂ ਲਾ ਕੇ ਖੜਦੇ ਆ, ਤੁਸੀਂ ਉਹਦੀ ਗੱਲ ਉਹਦੀ ਗੱਲ ਕਰਦੇ ਹੋ ਤੇ ਤੁਹਾਨੂੰ ਪਤਾ ਹੀ ਹੋਏਗਾ ਕੀ ਹੈ ਕਿ ਵੀਰੇ ਇਹਦੇ 'ਚ ਇਹ ਤਾਂ ਹੈਗੀ ਕਬਾੜ, ਮੈਂ ਤਾਂ ਸਿੱਧਾ ਕਹਿੰਦਾ ਇਹ ਕੰਪਨੀ ਨੇ ਕਬਾੜ ਭੇਜਿਆ।
ਨਾਲ ਦਾ ਹੀ ਆ ਨਾ ਬਾਈ, ਇਮਾਨਦਾਰੀ ਨਾਲ, ਨਾਲ ਦਾ ਹੀ ਆ ਨਾ? ਹਾਂ। ਹੂੰ ਹੂੰ
ਗਲਤੀ ਇਹਨਾਂ ਦੀ, ਇਹਨਾਂ ਨੇ ਰਿਟਰਨ ਪਾਲਿਸੀ ਕਿਉਂ ਨਹੀਂ ਚੈੱਕ ਕੀਤੀ?
ਹੂੰ ਠੀਕ ਹੈ।
ਠੀਕ ਹੈ ਜੀ। ਸਾਡੀ ਜੇ ਤੁਸੀਂ ਗਲਤੀ ਕੱਢੋਗੇ ਨਾ,
ਬਾਈ, ਲੋਕਾਂ ਨੂੰ ਕੋਈ ਅਪੀਲ ਕਰੋਗੇ? ਤੁਹਾਨੂੰ ਵੱਧ ਪਤਾ ਹੋਊਗਾ ਵੀ ਕਿਹੜੀ ਕਿਹੜੀ ਚੀਜ਼ ਦੇਖ ਕੇ ਜਿਹੜਾ ਲੋਕ ਲੈਣ ਇਹਨੂੰ।
ਜੇ ਅਸੀਂ ਲੋਕਾਂ ਨੂੰ ਅਸੀਂ ਲੋਕਾਂ ਵੱਲ ਨੂੰ ਇੱਕੋ ਚੀਜ਼ ਕਹਿੰਦੇ ਆ, ਜੇ ਤੁਸੀਂ ਚੀਜ਼ ਮੰਗਾਣੀ ਹੈ ਸਾਡੇ ਸੇ ਅਸੀਂ ਤੁਸੀਂ ਮੀਡੀਆ 'ਚ ਸਾਨੂੰ ਵਾਇਰਲ ਕਰਨ ਨੂੰ ਕੋਈ ਗੱਲ ਨਹੀਂ ਸਾਡਾ ਅਸੀਂ, ਠੀਕ ਹੈ ਨਾ।
ਨਹੀਂ ਨਹੀਂ, ਅਸੀਂ ਸੱਚ ਦਿਖਾ ਰਹੇ ਵੀਰੇ, ਅਸੀਂ ਤੁਹਾਡੇ ਖਿਲਾਫ ਤਾਂ ਨਹੀਂ ਹੈ ਨਾ, ਅਸੀਂ ਫਰਾਡ ਦਿਖਾ ਰਹੇ ਹਾਂ।
ਤੁਸੀਂ ਜਿਹੜੀ ਚੀਜ਼ਾਂ ਤੁਸੀਂ ਗੱਲ ਕਰਦੇ ਹੋ ਨਾ, ਜੇ ਕਿਨਾਂ ਦੇ ਕਸਟਮਰ ਕੋਈ ਵੀ ਐਡ ਤੋਂ ਮੰਗਾਏਗਾ, ਉਹਦਾ ਜ਼ਿੰਮੇਵਾਰ ਉਹ ਆਪ ਹੈ।
ਹੂੰ ਹੂੰ
ਫਰਾਡ ਨਿਕਲੇ, ਸਹੀ ਨਿਕਲੇ, ਉਹਦੀ ਜ਼ਿੰਮੇਵਾਰੀ।
ਹੂੰ Delivery boy ਦਾ ਔਰ
ਨੜਿੰਨਵੇਂ ਪਰਸੈਂਟ ਫਰਾਡ ਹੈ
ਹੂੰ
ਮੈਸੇਜ ਨਹੀਂ ਆਇਆ ਕੋਈ
ਅਨਦਰ ਐਪਲੀਕੇਸ਼ਨਾਂ ਤੋਂ।
ਹੂੰ
ਚਾਰ ਮੈਂ ਤੁਹਾਨੂੰ ਸਾਈਡਾਂ ਦੱਸੀਆਂ, ਮੀਸ਼ੋ, ਐਮਾਜ਼ੋਨ, ਫਲਿੱਪਕਾਰਟ,
ਫੇਸਬੁੱਕ ਤੇ ਹੀ ਆਇਆ ਵੀਰੇ, ਉਹਦੇ ਤੇ ਇੰਸਟਾਗ੍ਰਾਮ ਆਪਣੇ
ਹੂੰ
ਕਿਨਾਂ ਬੰਦੇ ਸ਼ਾਪਸੀ ਵੀ ਫਲਿੱਪਕਾਰਟ ਦੀ ਹੋਈ ਹੈ, ਠੀਕ ਹੈ।
ਕਾਲ ਆਈ ਕੀਤੀ ਸੀ ਇਹਨੇ।
ਇੱਕ ਕਿਨਾਂ ਦੀ ਮਿੰਤਰਾ, ਚਾਰ ਪੰਜ ਹੋ ਗਈਆਂ, ਦੋ ਇੱਕੋ ਦੀਆਂ ਨੇ, ਠੀਕ ਹੈ ਜੀ।
ਹੂੰ ਹੂੰ
ਆਹ ਜਿਹੜੀਆਂ ਸਾਈਡਾਂ ਤੋਂ ਮੰਗਾਉਂਗੇ, ਮੈਂ ਗਰੰਟੀ ਲੈਣਾ ਇਹ 'ਚ ਕੋਈ ਦਿੱਕਤ ਆਣੀ ਨਹੀਂ ਤੁਹਾਨੂੰ, ਇੱਦਾਂ ਦੀ ਇੱਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ।
ਹੂੰ ਠੀਕ।
ਜੇ ਬਾਈ ਚਾਂਸ ਆ ਵੀ ਗਈ, ਰਿਟਰਨ ਪਾਲਿਸੀ ਹੈ।
ਹੂੰ
ਜੇ ਉਹ 'ਚ ਫਿਰ ਵੀ ਫਿਰ ਵੀ ਫਿਰ ਵੀ ਤੁਸੀਂ ਹਰ ਇੱਕ ਜਗ੍ਹਾ ਤੇ ਜੋ ਵੀ ਆਨਲਾਈਨ ਸ਼ਾਪਿੰਗ ਕਰਨੀ ਆ, ਉਹਦੇ ਤੇ ਹਮੇਸ਼ਾ ਚੈੱਕ ਕਰਨਾ ਹੈ ਕਿ ਆਪਣੀ ਰਿਟਰਨ ਪਾਲਿਸੀ ਹੈ ਜਾਂ ਨਹੀਂ ਹੈ।
ਮਤਲਬ ਬਾਈ ਨਾਲ ਬਾਈ ਨਾਲ ਧੋਖਾ ਹੋਇਆ। ਹੂੰ ਠੀਕ ਹੈ, ਠੀਕ।
ਰਿਟਰਨ ਪਾਲਿਸੀ ਹੋਏਗੀ, ਤੁਹਾਡਾ ਹੱਲ ਹੋਏਗਾ, ਰਿਟਰਨ ਪਾਲਿਸੀ ਨਹੀਂ ਹੋਏਗੀ, ਤੁਹਾਡਾ ਹੱਲ ਹੋਏਗਾ ਹੀ ਨਹੀਂ।
ਕੀ ਨਾਮ ਹੈ ਬਾਈ?
ਵੀਰੇ, ਮੇਰਾ ਨਾਮ ਹਰਮਨ ਹੈ, ਹਰਮਨ ਸਿੰਘ।
ਠੀਕ ਹੈ। ਸੋ ਹਰਮਨ ਬਾਈ ਨੇ ਬੜੇ ਤਰੀਕੇ ਵੀ ਦੱਸੇ ਵੀ ਕਿਵੇਂ ਤੁਸੀਂ ਸਮਾਨ ਮੰਗਾਉਣਾ ਹੈ ਤੇ ਕਿਵੇਂ ਤੁਸੀਂ ਫਰਾਡ ਹੋਵੋਗੇ, ਬੜੀਆਂ ਗੱਲਾਂ ਵੀ ਦੱਸੀਆਂ ਉਹਨੇ। ਤੇ ਪਰ ਇਸ ਬਾਈ ਨਾਲ ਤਾਂ ਜ਼ਰੂਰ ਮਾੜਾ ਹੋਇਆ। ਫਲਿੱਪਕਾਰਟ ਤੋਂ ਆਰਡਰ ਕੀਤਾ ਸਮਾਨ ਜਿਹੜਾ ਵੈ, ਹਜ਼ਾਰ ਰੁਪਏ ਦਾ ਸਮਾਨ ਮੰਗਾਇਆ ਸੀਗਾ ਤੇ ਹਜ਼ਾਰ ਰੁਪਏ ਦੇ ਵਿੱਚ ਆਹ branded ਸਮਾਨ ਜਿਹੜਾ ਉਹ ਆਇਆ ਵੈ। ਆਹ ਦੇਖੋ, ਇੱਥੋਂ ਫਟਿਆ ਹੋਇਆ ਆ, ਜਿਵੇਂ ਲੱਗਦਾ ਨਹੀਂ ਵੀ ਈਰਾਨ ਇਰਾਕ ਦੇ ਵਿੱਚ ਜਿਵੇਂ ਕੱਪੜੇ ਪਾ ਕੇ ਸੁੱਟ ਦਿੰਦੇ ਆ ਲੋਕ ਤੇ ਉਹ ਫਿਰ ਇੰਡੀਆ ਦੇ ਵਿੱਚ ਆ ਜਾਂਦੇ ਆ ਤੇ ਉਹ ਫਿਰ ਘੰਟਾ ਘਰ ਬਾਜ਼ਾਰਾਂ ਦੇ ਵਿੱਚ ਵਿਕਦੇ ਆ।
उनको यार मैसेज आया क्यों नहीं? अरे रुको रुको।
ਬਾਈ, ਇਹ ਉਹੀ ਲੱਗ ਰਿਹਾ ਤੇ ਉੱਥੋਂ ਹੀ ਸ਼ਾਇਦ ਇਹ ਕੰਪਨੀ ਨੇ ਇਹਨੂੰ ਪੈਕ ਕੀਤਾ ਤੇ ਉਸ ਤੋਂ ਬਾਅਦ ਕੰਪਨੀ ਨੂੰ ਭੇਜਤਾ ਕਿ ਬਈ ਇਹ ਸੌ ਰੁਪਏ ਦਾ ਮਾਲ ਜਿਹੜਾ ਸਾਡਾ ਹਜ਼ਾਰ ਰੁਪਏ ਦਾ ਵਿਕੇ। ਤਾਂ ਅੱਜ ਇਹ ਬਾਈ ਜਿਹੜਾ ਇਸ ਦਾ ਸ਼ਿਕਾਰ ਹੋਇਆ, ਤੁਸੀਂ ਵੀ ਨਾ ਹੋਇਓ। ਆਨਲਾਈਨ ਮੰਗਾਉਣ ਤੋਂ ਪਹਿਲਾਂ ਬ੍ਰਾਂਡ ਨਾ ਦੇਖਿਆ ਕਰੋ, ਤਰੀਕਾ ਵੀ ਦੇਖ ਲਿਆ ਕਰੋ ਕਿ ਕਿਵੇਂ ਮੰਗਾਉਣਾ ਹੈ। ਇਸ ਤੋਂ ਵਧੀਆ ਤੁਸੀਂ ਆਪ ਜਾ ਕੇ ਉੱਥੇ ਤਰੀਕੇ ਨਾਲ ਦੇਖ ਕੇ ਲਿਆਓ, ਉਹ ਵਧੀਆ। ਪਰ ਆਨਲਾਈਨ ਮੰਗਾਓਗੇ ਤਾਂ ਇਸ ਤਰ੍ਹਾਂ ਦੀ ਠੱਗੀ ਦੇ ਸ਼ਿਕਾਰ ਜ਼ਰੂਰ ਹੋਵੋਗੇ। ਇਸ ਵੀਡੀਓ ਨੂੰ ਲੋਕਾਂ ਤੱਕ ਪਹੁੰਚਾ ਦਿਓ ਤਾਂ ਕਿ ਲੋਕ ਜਿਹੜੇ ਨੇ ਉਹ ਅਵੇਅਰ ਹੋ ਜਾਣ, ਆਨਲਾਈਨ ਆਰਡਰ ਸੋਚ ਸਮਝ ਕੇ ਮੰਗਾਉਣ। ਕੈਮਰਾਮੈਨ ਪ੍ਰਿੰਸ ਦੇ ਨਾਲ the city headline, Jai Kumar.